ਆਹ ਦੇਖੋ ਜੀ, ਕਿੰਨੇ ਵਾਰੀ ਖਬਰ ਲਗਾ ਚੁੱਕੇ ਹਾਂ, ਪ੍ਰਸ਼ਾਸਨ ਅੱਗੇ ਬੇਨਤੀ ਵੀ ਕਰ ਚੁੱਕੇ ਹਾਂ ਕਿ ਇਹ ਸਰਕਾਰੀ ਹਸਪਤਾਲ ਨੂੰ ਛੱਪੜ ਨਾ ਬਣਾਇਆ ਜਾਵੇ, ਪਰੰਤੂ ਨਗਰ ਪੰਚਾਇਤ ਹੰਡਿਆਇਆ ਦੇ ਕਰਮਚਾਰੀ ਇਸ ਨੂੰ ਛੱਪੜ ਬਣਾ ਕੇ ਹੀ ਹਟਣਗੇ। ਸਾਰਾ ਗੰਦਾ ਪਾਣੀ, ਟੋਭੇ ਦਾ ਅਤੇ ਸੀਵਰ ਦਾ ਪਾਣੀ ਕਿਵੇਂ ਦੇਖੋ ਵਹਿ ਰਿਹਾ, ਜਿਵੇਂ ਝਰਨਾ ਵਹਿ ਰਿਹਾ ਹੁੰਦਾ। ਵਾਰ-ਵਾਰ ਖਬਰ ਲਾਉਣ ਦੇ ਬਾਵਜੂਦ ਵੀ ਕੋਈ ਅਸਰ ਨਹੀਂ ਹੋ ਰਿਹਾ ਇਹਨਾਂ ਤੇ। ਦੇਖੋ, ਇਹ ਸਰਕਾਰੀ ਹਸਪਤਾਲ ਦੀ ਬਿਲਡਿੰਗ ਹੈ ਜਿਹਨੂੰ ਕਿ ਇਹਨਾਂ ਨੇ ਛੱਪੜ ਦਾ ਰੂਪ ਬਣਾ ਰੱਖਿਆ। ਆਹ ਦੇਖੋ ਕਿਸ ਤਰ੍ਹਾਂ ਪਾਣੀ ਵਹਿ ਰਿਹਾ। ਆਹ ਪੂਰੀ ਸੜਕ ਗੰਦਗੀ ਨਾਲ ਭਰ ਰੱਖੀ ਹੈ। ਆਹ ਦੇਖੋ, ਦੂਰ ਦੂਰ ਤੱਕ ਦੇਖੋ, ਤੁਹਾਨੂੰ ਸਭ ਜਗ੍ਹਾ ਪਾਣੀ ਹੀ ਪਾਣੀ ਗੰਦਾ ਦਿਖ ਰਿਹਾ। ਸਾਰੀ ਸੜਕ ਦਾ ਸੱਤਿਆਨਾਸ਼ ਮਾਰ ਰੱਖਿਆ ਇਹਨਾਂ ਨੇ। ਆਹ ਦੇਖੋ, ਇਹ ਐਕਸਚੇਂਜ ਦੇ ਕੋਲ ਸਾਰੀ ਸੜਕ ਦਾ ਕੀ ਸੱਤਿਆਨਾਸ਼ ਮਾਰਿਆ ਸੀਵਰੇਜ ਵਾਲਿਆਂ ਨੇ। ਦੱਸੋ ਕਿਹੜੇ ਪਾਸੋਂ ਅੰਦਰ ਜਾਊ ਬੰਦਾ ਕੋਈ, ਜੇ ਕਿਸੇ ਨੇ ਦਫ਼ਤਰ 'ਚ ਐਂਟਰ ਕਰਨਾ ਤਾਂ। ਸਾਰੀ ਸੜਕ ਨੂੰ ਬਰਬਾਦ ਕਰ ਰੱਖਿਆ ਹੰਡਿਆਇਆ ਨਗਰ ਪੰਚਾਇਤ ਨੇ। ਆਹ ਦਫ਼ਤਰ ਹੈ ਜੀ ਜਿਹੜਾ, ਜਿਹਦੇ ਬੈਕ ਸਾਈਡ ਤੇ ਆਪਾਂ ਤੁਹਾਨੂੰ ਦਿਖਾ ਕੇ ਹਟੇ ਹਾਂ ਸੀਨ। ਇਹਦਾ ਹਾਲ ਵੀ ਦੇਖ ਲਓ। ਇੱਧਰ ਲਓ ਜੀ, ਕਰੋ ਛੱਪੜ ਦੇ ਦਰਸ਼ਨ। ਇਹ ਸਾਰਾ ਪਾਣੀ ਇੱਧਰੋਂ ਆ ਰਿਹਾ। ਉਹ ਦੇਖੋ, ਉੱਧਰਲੇ ਪਾਸੇ ਤੋਂ ਪਾਣੀ ਐਂਟਰ ਕਰਕੇ ਸਾਰਾ ਹਸਪਤਾਲ, ਹਸਪਤਾਲ ਦੀ ਸਾਰੀ ਬਿਲਡਿੰਗ ਦਾ ਸੱਤਿਆਨਾਸ਼ ਮਾਰ ਰੱਖਿਆ। ਉਹ ਦੇਖੋ ਸਾਹਮਣੇ ਉਹ ਸਰਕਾਰੀ ਹਸਪਤਾਲ ਦੀ ਬਿਲਡਿੰਗ ਹੈ ਜਿਹਦੇ ਅੱਗੇ ਪਾਣੀ ਦਾ ਢੇਰ ਲੱਗਿਆ ਹੋਇਆ।
ਆਹ ਦੇਖੋ, ਬੈਠੋ ਪਾਣੀ ਵਿੱਚ, ਲਓ ਨਜ਼ਾਰਾ ਸੀਵਰੇਜ ਦੇ ਗੰਦੇ ਪਾਣੀ ਵਿੱਚ ਬੈਠਣ ਦਾ। ਇਹ ਸਾਡਾ ਜਲ ਵਿਭਾਗ ਦਾ ਦਫ਼ਤਰ ਹੈ। ਆਹ ਦੇਖੋ ਜੀ, ਇਹ ਆਪਣਾ ਸਰਕਾਰੀ ਹਸਪਤਾਲ ਹੰਡਿਆਇਆ, ਇਹਦਾ ਹਾਲ ਦੇਖ ਲਓ ਕੀ ਹੈ, ਕੀ ਇਹਨੂੰ ਨਰਕ ਬਣਾ ਰੱਖਿਆ ਨਗਰ ਪੰਚਾਇਤ ਹੰਡਿਆਇਆ ਦੇ ਸੂਝਵਾਨ ਕਰਮਚਾਰੀਆਂ ਨੇ। ਆਹ ਦੇਖ ਲਓ, ਦੂਰ ਦੂਰ ਤੱਕ ਦੇਖ ਲਓ, ਸੀਵਰੇਜ ਦਾ ਗੰਦਾ ਪਾਣੀ ਹੈ। ਕੀ ਇਹੋ ਜਿਹੇ ਮਾਹੌਲ ਦੇ ਵਿੱਚ ਮਰੀਜ਼ ਠੀਕ ਹੋ ਸਕਦਾ ਹੈ? ਸਮਝ ਨਹੀਂ ਆਉਂਦੀ ਵੀ ਜਿਹੜੇ ਇਹਦੇ ਡਾਕਟਰ ਨੇ ਇੱਥੇ ਕੰਮ ਕਰਨ ਵਾਲੇ, ਉਹਨਾਂ ਨੇ ਹਾਲੇ ਤੱਕ ਕੰਪਲੇਂਟ ਕਿਉਂ ਨਹੀਂ ਕੀਤੀ ਇਸ ਗੰਦੇ ਪਾਣੀ ਵਾਸਤੇ? ਉਹ ਵੀ ਚੁੱਪ ਬੈਠੇ ਨੇ। ਪ੍ਰਸ਼ਾਸਨ ਨੂੰ ਅਪੀਲ ਹੈ, ਉੱਚ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਲੋਕਾਂ ਨੂੰ ਸਹੀ ਮਾਹੌਲ ਦਿੱਤਾ ਜਾਵੇ।